ਇਸ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਜੁੜ ਚੁੱਕੇ ਨੇ ਸਾਡੇ ਨਾਲ ਲਾਈਵ। ਸੋ ਕੁਲਵੀਰ, ਕੀ ਕੁਝ ਹੁਣ ਅਪਡੇਟ ਹੈ, ਕਿੱਥੇ ਤੱਕ ਜਾਂਚ ਪਹੁੰਚੀ ਹੈ? ਕੱਲ ਜਿਹੜਾ ਕਿ ਧਮਾਕਾ ਹੋਇਆ ਸੀ, ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਹਾਲਾਂਕਿ ਸੀਸੀਟੀਵੀ ਫੁਟੇਜ ਵੀ ਹੁਣ ਸਾਹਮਣੇ ਆ ਚੁੱਕੀ ਹੈ ਇਹਨਾਂ ਅਪਰਾਧੀਆਂ ਦੀ।
ਦੇਖੋ, ਬਿਲਕੁਲ ਇੱਕ ਸੰਦਿਗਧ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ ਵਿਅਕਤੀ ਜਿਹੜਾ ਹੈ ਆਟੋ ਡਰਾਈਵਰ ਦੱਸਿਆ ਜਾ ਰਿਹਾ, ਜਿਸ ਦਾ ਨਾਮ ਕੁਲਦੀਪ ਹੈ। ਹਾਲਾਂਕਿ ਪੁਲਿਸ ਜਿਹੜੀ ਹੈਗੀ ਇਸ ਐਂਗਲ ਤੋਂ ਜਾਂਚ ਕਰ ਰਹੀ ਹੈ ਕਿ ਇਸ ਨੂੰ ਹਾਇਰ ਕੀਤਾ ਗਿਆ ਸੀ ਜਾਂ ਫਿਰ ਇਹ ਪਹਿਲਾਂ ਤੋਂ ਹੀ ਆਰੋਪੀਆਂ ਦੇ ਨਾਲ ਸ਼ਾਮਿਲ ਸੀ। ਇਸ ਐਂਗਲ ਦੇ ਉੱਤੇ ਪੁੱਛਗਿੱਛ ਜਿਹੜੀ ਹੈਗੀ ਹੈ ਉਹ ਇਸ ਆਰੋਪੀ ਕੋਲੋਂ, ਆਟੋ ਡਰਾਈਵਰ ਕੋਲੋਂ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ 2-2 ਲੱਖ ਰੁਪਏ ਦਾ ਇਨਾਮ ਜਿਹੜਾ ਹੈਗਾ ਉਹ ਸੂਚਨਾ ਦੇਣ ਵਾਲੇ ਨੂੰ, ਜਿਹੜੇ ਸੰਦਿਗਧ ਦੋ ਨਜ਼ਰ ਆ ਰਹੇ ਨੇ, ਜਿਨ੍ਹਾਂ ਦੀ ਫੁਟੇਜ ਜਿਹੜੀ ਹੈਗੀ ਹੈ, ਵੀਡੀਓ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਤੇ ਉਹਨਾਂ ਦੀ ਸੂਚਨਾ ਦੇਣ ਵਾਲੇ ਨੂੰ ਵੀ ਇਨਾਮ ਜਿਹੜਾ ਹੈਗਾ ਉਹ ਰੱਖਿਆ ਗਿਆ। ਇਸ ਦੇ ਨਾਲ ਹੀ ਜਿਹੜੀਆਂ ਏਜੰਸੀਆਂ ਨੇ, ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਟੀਮ ਜਿਹੜੀ ਹੈਗੀ ਕ੍ਰਾਈਮ ਸੈੱਲ ਦੀ, ਉਹ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਆਈਬੀ ਅਤੇ ਜਿਹੜੀ ਐਨਆਈਏ ਦੀ ਟੀਮ ਹੈ ਉਹਨੇ ਵੀ ਮੌਕੇ ਦਾ ਮੁਆਇਨਾ ਜਿਹੜਾ ਹੈਗਾ ਉਹ ਕੀਤਾ ਹੈ। ਤੇ ਹੋ ਸਕਦਾ ਹੈ ਕਿ ਇਹ ਜਾਂਚ, ਕਿਉਂਕਿ ਬਲਾਸਟ ਦਾ ਮਾਮਲਾ ਹੈ, ਇਸ ਕਰਕੇ ਇਹ ਜਾਂਚ ਜਿਹੜੀ ਹੈਗੀ ਹੈ ਐਨਆਈਏ ਨੂੰ ਵੀ ਸੌਂਪੀ ਜਾ ਸਕਦੀ ਹੈ। ਜਿਸ ਤਰ੍ਹਾਂ ਦੇ ਨਾਲ ਇਹ ਏਰੀਆ ਹੈ, ਇੱਕ ਪੌਸ਼ ਏਰੀਆ ਹੈ ਤੇ ਇਹ ਜਿਹੜਾ ਘਰ ਹੈ ਇੱਕ ਰਿਟਾਇਰਡ ਪੁਲਿਸ ਅਧਿਕਾਰੀ ਦਾ ਹੈ ਪੰਜਾਬ ਦੇ, ਤੇ ਕਈ ਐਂਗਲ ਤੋਂ ਇਸ ਦੀ ਜਾਂਚ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ ਕਿ ਕੋਈ ਖਾਲਿਸਤਾਨੀ ਐਂਗਲ ਇਸ ਦੇ ਵਿੱਚ ਮਿਲਦਾ ਹੋਵੇ ਜਾਂ ਫਿਰ ਗੈਂਗਸਟਰਸ ਐਂਗਲ, ਜਿਸ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਦੀ ਵਾਰਦਾਤਾਂ ਪਹਿਲਾਂ ਵੀ ਸ਼ਹਿਰ ਦੇ ਵਿੱਚ ਹੋ ਚੁੱਕੀਆਂ ਨੇ, ਜਦੋਂ ਦਹਿਸ਼ਤ ਪੈਦਾ ਕਰਨ ਵਾਸਤੇ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈਗੀ ਆ ਉਸ ਨੂੰ ਅੰਜਾਮ ਦਿੱਤਾ ਗਿਆ।
ਜੀ ਬਿਲਕੁਲ
ਹਾਲਾਂਕਿ ਹੈਂਡ ਗ੍ਰਨੇਡ ਦਾ ਇਸਤੇਮਾਲ ਕਰਨਾ ਕਿਸੇ ਮਾਮੂਲੀ ਅਪਰਾਧੀ ਦਾ ਕੰਮ ਨਹੀਂ, ਉਸ ਦੇ ਲਈ ਕਿਤੇ ਨਾ ਕਿਤੇ ਜਿਹੜੇ ਤਾਰ ਨੇ ਉਹ ਆਤੰਕਵਾਦੀ ਸੰਗਠਨਾਂ ਦੇ ਨਾਲ ਜੁੜਦੇ ਹੋਏ ਨਜ਼ਰ ਆ ਸਕਦੇ ਨੇ। ਤਾਂ ਇਹ ਕਈ ਕਈ ਐਂਗਲ ਤੋਂ ਇਸ ਦੀ ਜਾਂਚ ਜਿਹੜੀ ਹੈ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ। ਜੀ।
ਜੀ ਬਿਲਕੁਲ, ਜਿਹੜਾ ਕਿ ਕੱਲ੍ਹ ਇਹ ਵੱਡੀ ਵਾਰਦਾਤ ਹੋਈ ਹੈ, ਕਿਉਂਕਿ ਪੌਸ਼ ਇਲਾਕਾ ਮੰਨਿਆ ਜਾਂਦਾ ਹੈ। ਇਸ ਦੇ ਨਾਲ ਅਗਰ ਗੱਲ ਕਰੀਏ ਕਿ ਮਿੰਨੀ ਸਕੱਤਰੇਤ ਵੀ ਕੋਲ ਹੀ ਹੈ, ਥੋੜੀ ਥੋੜੀ ਦੂਰ ਤੇ ਜਾ ਕੇ ਜਿਹੜਾ ਕਿ ਹਾਈ ਕੋਰਟ ਵੀ ਪੈਂਦਾ ਹੈ। ਸੋ ਕਾਫੀ ਜ਼ਿਆਦਾ ਜਿਹੜਾ ਕਿ ਹਾਈ ਅਲਰਟ ਏਰੀਆ ਹੈ, ਇਸ ਤੇ ਫਿਰ ਇਸ ਤਰ੍ਹਾਂ ਸ਼ਰੇਆਮ ਇਸ ਤਰ੍ਹਾਂ ਦੀ ਜਿਹੜੀ ਕਿ ਵੱਡੀ ਵਾਰਦਾਤ ਕੀਤੀ ਜਾਂਦੀ, ਸੋ ਕਾਫੀ ਸਾਰੇ ਸਵਾਲ ਵੀ ਖੜੇ ਹੁੰਦੇ ਨੇ ਪ੍ਰਸ਼ਾਸਨ ਤੇ ਵੀ। ਸੋ ਜਿਹੜੇ ਕਿ ਤੁਸੀਂ ਕਿਹਾ ਕਿ ਵੱਖ-ਵੱਖ ਐਂਗਲਾਂ ਤੋਂ ਹੁਣ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ, ਹਾਲਾਂਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ। ਸੋ ਕਿਸ ਤਰੀਕੇ ਦੇ ਨਾਲ ਜਾਂਚ ਜਿਹੜੀ ਕਿ ਪਹੁੰਚੀ ਹੈ ਉਸ ਸ਼ੱਕੀ ਵਿਅਕਤੀ ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ, ਜੋ ਕਿ ਆਟੋ ਡਰਾਈਵਰ ਸੀ, ਉਸ ਦੇ ਵੱਲੋਂ ਕੁਝ ਬਿਆਨ ਦਿੱਤਾ ਗਿਆ, ਇਸ ਤਰ੍ਹਾਂ ਦੀ ਕੁਝ ਜਾਣਕਾਰੀ ਮਿਲ ਪਾਈ ਹੈ?
ਦੇਖੋ, ਫਿਲਹਾਲ ਪੁਲਿਸ ਜਿਹੜੀ ਹੈਗੀ ਹੈ ਇਸ ਮਾਮਲੇ ਦੇ ਵਿੱਚ ਜ਼ਿਆਦਾ ਜਾਣਕਾਰੀ ਦੇਣ ਤੋਂ ਇਸ ਲਈ ਵੀ ਗੁਰੇਜ਼ ਕਰ ਰਹੀ ਹੈ ਕਿਉਂਕਿ ਮਾਮਲਾ ਅਜੇ ਪੂਰੀ ਤਰ੍ਹਾਂ ਦੇ ਨਾਲ ਇਹ ਕਿਹਾ ਜਾਵੇ ਕਿ ਪ੍ਰਾਥਮਿਕ ਸਟੇਜ ਤੇ ਹੈਗੀ ਹੈ ਜਾਂਚ, ਤੇ ਪੁਲਿਸ ਨੂੰ ਕੋਈ ਵੱਡੇ ਕਲੂ ਜਿਹੜੇ ਹੈਗੇ ਨੇ ਉਹ ਹੱਥ ਨਹੀਂ ਲੱਗੇ। ਇਸ ਕਰਕੇ ਪੁਲਿਸ ਵੀ ਜਿਹੜੀ ਹੈਗੀ ਉਹ ਟਾਈਟ ਲਿਪਸ ਹੈ ਤੇ ਕਿਤੇ ਨਾ ਕਿਤੇ ਗੁਰੇਜ਼ ਇਸ ਲਈ ਕੀਤਾ ਜਾ ਰਿਹਾ ਹੈ ਕਿ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਬਾਹਰ ਨਾ ਜਾਵੇ ਜਿਹੜੀ ਜਾਂਚ ਨੂੰ ਪ੍ਰਭਾਵਿਤ ਕਰ ਸਕਦੀ ਹੋਵੇ ਜਾਂ ਜਾਂਚ ਦੇ ਉੱਤੇ ਅਸਰ ਪਾ ਸਕਦੀ ਹੋਵੇ। ਤਾਂ ਇਸ ਕਰਕੇ ਪੁਲਿਸ ਜਿਹੜੀ ਹੈਗੀ ਹੈ ਉਹ ਜ਼ਿਆਦਾ ਜਾਣਕਾਰੀ ਦੇਣ ਤੋਂ ਗੁਰੇਜ਼ ਕਰ ਰਹੀ ਹੈ। ਲੇਕਿਨ ਜਿੱਥੇ ਤੱਕ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਤਾਂ ਸੂਤਰਾਂ ਤੋਂ ਜਾਣਕਾਰੀ ਇਹੀ ਮਿਲੀ ਹੈ ਕਿ ਆਟੋ ਡਰਾਈਵਰ ਨੇ ਇਹ ਦੱਸਿਆ ਹੈ ਕਿ ਇਹਨਾਂ ਨੇ ਉਸ ਨੂੰ ਹਾਇਰ ਕੀਤਾ ਸੀ, ਨਾ ਕਿ ਉਹ ਉਹਨਾਂ ਦੇ ਨਾਲ ਸੀ। ਹਾਲਾਂਕਿ ਉਸਦੇ ਬਿਆਨਾਂ ਦੇ ਉੱਤੇ ਕਿੰਨੀ ਕੁ ਸੱਚਾਈ ਜਿਹੜੀ ਹੈਗੀ ਹੈ ਉਹ ਪੁਲਿਸ ਨੂੰ ਮਿਲ ਰਹੀ ਹੈ, ਇਹ ਅਜੇ ਜਾਂਚ ਦਾ ਵਿਸ਼ਾ, ਕਿਉਂਕਿ ਪੁਲਿਸ ਲਗਾਤਾਰ ਉਸ ਤੋਂ ਪੁੱਛ ਗਿੱਛ ਵੀ ਕਰ ਰਹੀ ਹੈ ਤੇ ਨਾਲ ਹੀ ਕਈ ਟੀਮਾਂ ਬਣਾ ਕੇ ਪੰਜਾਬ ਅਤੇ ਹਰਿਆਣਾ ਤੇ ਹੋਰ ਜਿਹੜੇ ਨੇੜਲੇ ਸੂਬੇ ਨੇ ਉਹ ਉੱਥੇ ਵੀ ਛਾਪੇਮਾਰੀ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜਿਹੜੇ ਨੇੜਲੇ ਸ਼ਹਿਰ ਨੇ, ਚਾਹੇ ਉਹ ਪੰਚਕੂਲਾ ਹੋਵੇ ਜਾਂ ਫਿਰ ਮੋਹਾਲੀ ਹੋਵੇ, ਇਹਨਾਂ ਨੂੰ ਰਾਤ ਤੋਂ ਹੀ ਹਾਈ ਅਲਰਟ ਤੇ ਰੱਖ ਦਿੱਤਾ ਗਿਆ ਸੀ ਤੇ ਨਾਲ ਹੀ ਜਿਹੜੇ ਨੇੜਲੇ ਸੂਬੇ ਨੇ ਉਹਨਾਂ ਦੀ ਪੁਲਿਸ ਦੇ ਨਾਲ ਵੀ ਸੰਪਰਕ ਜਿਹੜੇ ਹੈਗੇ ਨੇ ਉਹ ਚੰਡੀਗੜ੍ਹ ਪੁਲਿਸ ਲਗਾਤਾਰ ਬਣਾਏ ਰੱਖੀ ਤੇ ਉੱਥੇ ਵੀ ਚੌਕਸੀ ਜਿਹੜੀ ਹੈਗੀ ਹੈ ਉਹ ਵਰਤੀ ਜਾ ਰਹੀ ਹੈ ਤੇ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਜਿਹੜੇ ਸੰਦਿਗਧ ਸਾਹਮਣੇ ਆਏ ਸਨ ਵੀਡੀਓ ਫੁਟੇਜ ਦੇ ਵਿੱਚ, ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਇਸ ਮਾਮਲੇ ਦਾ ਖੁਲਾਸਾ ਕੀਤਾ ਜਾਵੇ। ਤੇ ਜਿੱਥੇ ਤੱਕ ਤੁਸੀਂ ਏਰੀਆ ਦੀ ਗੱਲ ਕੀਤੀ, ਕਾਫੀ ਪੌਸ਼ ਏਰੀਆ ਹੈ, ਜਿਹੜੇ ਦੋਵੇਂ ਪ੍ਰਦੇਸ਼ਾਂ ਦੇ।
ਜੀ। ਸੋ ਇਹ ਵੀ ਜਾਣਕਾਰੀ ਮਿਲੀ ਸੀ ਕੁਲਵੀਰ ਕਿ ਨਾ ਰੇਕੀ ਵੀ ਕੀਤੀ ਗਈ ਸੀ ਪਹਿਲਾਂ ਆ ਕੇ, ਜਿਵੇਂ ਕਿ ਰੇਕੀ ਕੀਤੀ ਗਈ ਸੀ ਕਾਫੀ ਦਿਨ ਪਹਿਲਾਂ, ਕਿਉਂਕਿ ਵੱਡੀ ਵਾਰਦਾਤ ਹੈ ਪੌਸ਼ ਇਲਾਕੇ ਦੇ ਵਿੱਚ ਇਸ ਤਰ੍ਹਾਂ ਇਸ ਘਟਨਾ ਨੂੰ ਅੰਜਾਮ ਦੇਣਾ, ਇਸ ਵਾਰਦਾਤ ਨੂੰ ਰੇਕੀ ਵਗੈਰਾ ਵੀ ਕੀਤੀ ਗਈ ਸੀ। ਸੋ ਪੁਰਾਣੀਆਂ ਫੁਟੇਜ ਵਗੈਰਾ ਵੀ ਦੇਖ ਰਹੀ ਹੈ ਪੁਲਿਸ ਦੇ ਵੱਲੋਂ, ਜਾਂਚ ਕੀਤੀ ਜਾ ਰਹੀ ਉਸ ਦੇ ਬਾਰੇ ਵੀ।
ਦੇਖੋ, ਇਹ ਘਰ ਜਿਹੜਾ ਹੈਗਾ ਇਹ ਪੰਜਾਬ ਪੁਲਿਸ ਦੇ ਇੱਕ ਰਿਟਾਇਰਡ ਐਸਐਸਪੀ ਦਾ ਘਰ ਹੈ, ਗੁਰਕਿਰਤ ਸਿੰਘ ਚਹਿਲ ਜਿਸ ਦਾ ਨਾਮ ਹੈ, ਤੇ ਉਸਨੇ ਆਤੰਕਵਾਦ ਦੇ ਦੌਰ ਦੇ ਵਿੱਚ ਵੀ ਕਾਫੀ ਕੰਮ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਕੀਤਾ ਹੈ।
ਜੀ
ਇਸ ਘਰ ਦੇ ਵਿੱਚ ਉਹ ਕਈ ਸਾਲ ਪਹਿਲਾਂ ਰਹਿੰਦੇ ਸਨ, ਪਰੰਤੂ ਜਿਸ ਤਰ੍ਹਾਂ ਦੇ ਨਾਲ ਇਸ ਘਰ ਦੇ ਵਿੱਚ ਜਦੋਂ ਉਹ ਰਹਿੰਦੇ ਸਨ, ਉਸ ਵੇਲੇ ਇੱਕ ਰੇਕੀ ਵੀ ਹੋਈ ਸੀ ਇਸ ਘਰ ਦੀ, ਤੇ ਉਸ ਵੇਲੇ ਵੀ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਨੇ ਮਿਲ ਕੇ ਜਾਂਚ ਜਿਹੜੀ ਹੈਗੀ ਉਹ ਕੀਤੀ ਸੀ। ਉਸ ਵੇਲੇ ਕੁਝ ਲੋਕਾਂ ਨੂੰ ਫੜਿਆ ਸੀ, ਜਿਨ੍ਹਾਂ ਤੋਂ ਪੁੱਛਗਿੱਛ ਦੇ ਵਿੱਚ ਇਹ ਪਤਾ ਚੱਲਿਆ ਸੀ ਕਿ ਇਸ ਅਧਿਕਾਰੀ ਨੂੰ ਜਾਨ ਤੋਂ ਮਾਰਨ ਵਾਸਤੇ ਇਹ ਰੇਕੀ ਜਿਹੜੀ ਹੈਗੀ ਉਹ ਕੀਤੀ ਗਈ ਸੀ। ਇਸ ਤੋਂ ਬਾਅਦ ਇਹ ਪੁਲਿਸ ਅਧਿਕਾਰੀ ਇਹ ਆਪਣਾ ਘਰ ਜਿਹੜਾ ਹੈਗਾ ਉਹ ਵੈਕੇਟ ਕਰਕੇ ਕਿਤੇ ਹੋਰ ਚਲੇ ਜਾਂਦੇ ਨੇ ਤੇ ਇਹ ਘਰ ਜਿਹੜਾ ਹੈਗਾ ਹੁਣ ਕਿਰਾਏ ਤੇ ਦਿੱਤਾ ਹੋਇਆ ਸੀ, ਜਿਹੜੇ ਕਿ ਇੱਕ ਹਿਮਾਚਲ ਯੂਨੀਵਰਸਿਟੀ ਦੇ ਰਿਟਾਇਰਡ ਪ੍ਰੋਫੈਸਰ ਨੇ, ਤੇ ਉਹ ਤੇ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਸ ਘਰ ਦੇ ਵਿੱਚ ਇਸ ਵੇਲੇ ਕਿਰਾਏ ਤੇ ਰਹਿੰਦਾ ਹੈ। ਤਾਂ ਇਸ ਐਂਗਲ ਤੋਂ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਜਿਹੜੇ ਉਹ ਪੁਲਿਸ ਅਧਿਕਾਰੀ ਸਨ ਉਹਨਾਂ ਦੇ ਨਾਲ ਕੋਈ ਰੰਜਿਸ਼ ਸੀ ਜਾਂ ਫਿਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਤੰਕਵਾਦ ਦੇ ਦੌਰ ਦੇ ਵਿੱਚ ਕੰਮ ਕੀਤਾ ਹੈ, ਉਸ ਵੇਲੇ ਦੇ ਕਿਤੇ ਖਾਲਿਸਤਾਨੀ ਜਿਹੜੇ ਲਿੰਕਸ ਨੇ ਉਹ ਐਕਟਿਵ ਹੋਏ ਨੇ, ਇਸ ਨੂੰ ਦੁਬਾਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਰੱਖਦੇ ਹੋਏ, ਤਾਂ ਇਸ ਕਰਕੇ ਇਸ ਵਾਰਦਾਤ ਦੇ ਤਾਰ ਜਿਹੜੇ ਹੈਗੇ ਨੇ ਹੋ ਸਕਦਾ ਹੈ ਕਿ ਸਰਹੱਦ ਤੋਂ ਪਾਰ ਦੇ ਜੁੜੇ ਹੋਣ, ਕਿਉਂਕਿ ਇਹ ਇਸ ਲਈ ਵੀ ਸ਼ੱਕ ਪੈਦਾ ਹੁੰਦਾ ਕਿਉਂਕਿ ਹੈਂਡ ਗ੍ਰਨੇਡ ਦਾ ਜਿਸ ਤਰ੍ਹਾਂ ਦੇ ਨਾਲ ਇਸਤੇਮਾਲ ਕੀਤਾ ਜਾਂਦਾ ਹੈ, ਤਾਂ ਉਹ ਹੈਂਡ ਗ੍ਰਨੇਡ ਜਿਹੜਾ ਹੈਗਾ ਉਹ ਮਾਮੂਲੀ ਅਪਰਾਧੀਆਂ ਕੋਲ ਆਸਾਨੀ ਦੇ ਨਾਲ ਨਹੀਂ ਪਹੁੰਚ ਸਕਦਾ।
ਜੀ
ਉਸਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਸਰਹੱਦ ਪਾਰ ਤੋਂ ਕੋਈ ਸਾਜ਼ਿਸ਼ ਜਿਹੜੀ ਹੈਗੀ ਹੈ ਉਹ ਵੀ ਹੋ ਸਕਦੀ ਹੈ।
ਜੀ ਬਿਲਕੁਲ, ਵੱਡੇ ਤਾਰ ਜਿਹੜੇ ਕਿ ਜੁੜੇ ਹੋਏ ਹੋ ਸਕਦੇ ਨੇ। ਵੱਖ-ਵੱਖ ਐਂਗਲਾਂ ਤੋਂ ਪੁਲਿਸ ਜਿਹੜੀ ਕਿ ਕਾਰਵਾਈ ਕਰ ਰਹੀ। ਜੋ ਇੱਥੇ ਰਹਿੰਦੇ ਸਨ ਇਸ ਮਕਾਨ ਦੇ ਵਿੱਚ, ਜਿਨ੍ਹਾਂ ਨੂੰ ਕਿਰਾਏ ਤੇ ਦਿੱਤਾ ਹੋਇਆ ਸੀ, ਉਹਨਾਂ ਵੱਲੋਂ ਕੁਝ ਬਿਆਨ ਸਾਹਮਣੇ ਆਇਆ, ਕੁਝ ਕਿਹਾ ਗਿਆ ਹੈ ਕਿ ਇਸ ਤੋਂ ਪਹਿਲਾਂ, ਇਸ ਵਾਰਦਾਤ ਤੋਂ ਪਹਿਲਾਂ ਕੁਝ ਉਹਨਾਂ ਨੇ ਕੁਝ ਸੰਦਿਗਧ ਵੇਖਿਆ ਹੋਵੇ ਇਸ ਤਰ੍ਹਾਂ ਦਾ, ਇਸ ਦੇ ਬਾਰੇ ਕੁਝ ਜਾਣਕਾਰੀ?
ਦੇਖੋ, ਕਿਉਂਕਿ ਪੁਲਿਸ ਨੇ ਪੂਰਾ ਏਰੀਆ ਜਿਹੜਾ ਹੈਗਾ ਉਹ ਸੀਲ ਕੀਤਾ ਹੋਇਆ ਤੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ, ਇਸ ਤੋਂ ਇਲਾਵਾ ਜਾਂਚ ਦੇ ਲਿਹਾਜ਼ ਦੇ ਨਾਲ ਵੀ ਆਮ ਲੋਕ ਜਾਂ ਫਿਰ ਜਿਹੜਾ ਮੀਡੀਆ ਹੈ ਉਸ ਤੋਂ ਦੂਰ ਰੱਖਿਆ ਗਿਆ ਹੈ। ਤੇ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਇਹ ਜਿਹੜਾ ਪਰਿਵਾਰ ਇੱਥੇ ਕਿਰਾਏ ਤੇ ਰਹਿੰਦਾ ਸੀ, ਇਸ ਨੂੰ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਥ੍ਰੈਟਨਿੰਗ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਹੈਗੀ ਆ ਉਹ ਨਹੀਂ ਹੋਈ। ਇਸ ਕਰਕੇ ਪੁਲਿਸ ਜਿਹੜੀ ਹੈਗੀ ਹੈ ਵੱਖ-ਵੱਖ ਐਂਗਲਸ ਤੋਂ ਇਸ ਦੀ ਜਾਂਚ ਜਿਹੜੀ ਹੈਗੀ ਆ ਉਹ ਕਰ ਰਹੀ ਹੈ ਕਿ ਹਾਲਾਂਕਿ ਇਹ ਵਿਸ਼ਾ ਵੀ ਜਿਹੜਾ ਹੈਗਾ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਜਾਂਚ ਕਰਦੇ ਹੋਏ ਕਿ ਇਹ ਜਿਹੜਾ ਪਰਿਵਾਰ ਇੱਥੇ ਰਹਿੰਦਾ ਹੈ, ਕੀ ਕੋਈ ਇਹਨਾਂ ਦੀ ਕੋਈ ਰੰਜਿਸ਼ ਜਿਹੜੀ ਹੈਗੀ ਹੈ ਉਹ ਕਿਸੇ ਦੇ ਨਾਲ ਸੀ ਜਿਸਨੇ ਬਦਲਾ ਲੈਣ ਵਾਸਤੇ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਉਹ ਕੀਤਾ ਹੋਵੇ, ਜਾਂ ਫਿਰ ਕੋਈ ਰੈਂਸਮ ਲਈ ਦਹਿਸ਼ਤ ਪੈਦਾ ਕਰਨ ਵਾਸਤੇ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਉਹ ਕੀਤਾ ਹੋਵੇ। ਤਾਂ ਤਮਾਮ ਐਂਗਲ ਨੇ ਜਿਨ੍ਹਾਂ ਦੀ ਜਾਂਚ ਜਿਹੜੀ ਹੈਗੀ ਉਹ ਪੁਲਿਸ ਕਰ ਰਹੀ ਹੈ ਤੇ ਪੁਲਿਸ ਦੇ ਨਾਲ ਜਿਹੜੀਆਂ ਹੋਰ ਏਜੰਸੀਜ਼ ਨੇ, ਚਾਹੇ ਐਨਆਈਏ ਜਾਂ ਫਿਰ ਆਈਬੀ ਹੈ, ਇਹ ਸਾਰੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਇਸ ਜਾਂਚ ਦੇ ਵਿੱਚ ਲੱਗੀਆਂ ਹੋਈਆਂ।
ਜੀ। ਫਿਲਹਾਲ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਐਂਗਲ ਨਿਕਲ ਕੇ ਸਾਹਮਣੇ ਆਉਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਵੀਰ ਜੀ ਤਮਾਮ ਜਾਣਕਾਰੀ।